ਨੀ ਭੈਣੇ, ਢਿੱਡ ਨਾ ਕਈ ਦਿਨਾਂ ਦਾ ਗੋਲਾ ਜਿਹਾ ਬਣਿਆ ਪਿਆ ਸੀ, ਮੈਂ ਕਿਹਾ ਹੌਲੀ ਕਰਿਆ ਵਾਂ।
ਨਹੀਂ, ਹੁਣ ਤਾਂ ਫਿਰ ਹੌਲੀ ਹੋ ਗਈ ਹੋਵੇਗੀ।
ਨੀ ਭੈਣੇ, ਹੁਣ ਤਾਂ ਫੁੱਲਾਂ ਤੋਂ ਵੀ ਹੌਲੀ ਹੋ ਗਈ। ਨੀ ਭੈਣੇ, ਤੇਰੇ ਮੁੰਡੇ ਦੇ ਵਿਆਹ ਨੂੰ 5 ਸਾਲ ਹੋ ਗਏ, ਕੋਈ ਬੱਚਾ ਬੁੱਚਾ ਨਹੀਂ ਹੋਇਆ?
ਨਹੀਂ, ਕਿੱਥੇ ਭੈਣੇ।
ਤੁਸੀਂ ਕੋਈ ਦਵਾਈ ਦਵਾਈ ਨਹੀਂ ਦਵਾਈ ਇਹਨੂੰ?
ਨਹੀਂ ਭੈਣੇ, ਅਸੀਂ ਤਾਂ ਬਥੇਰੀ ਦਵਾਈ ਦਵਾਈ ਐ ਇਹਨੂੰ, ਕੋਈ ਡਾਕਟਰ ਨਹੀਂ ਛੱਡਿਆ ਜਿਹਦੇ ਕੋਲੋਂ ਇਹਦਾ ਇਲਾਜ ਨਾ ਕਰਾਇਆ ਹੋਵੇ, ਪਰ ਇਸ ਪੱਥਰ ਤੇ ਕੋਈ ਅਸਰ ਹੀ ਨਹੀਂ ਹੁੰਦਾ।
ਨੀ ਡਾਕਟਰਾਂ ਡੂਕਟਰਾਂ ਕੋਲੇ ਕੁਛ ਨਹੀਂ ਪਿਆ ਭੈਣੇ, ਕਿਸੇ ਸਿਆਣੇ ਨੂੰ ਦਿਖਾਓ।
ਨੀ ਭੈਣੇ, ਮੁੰਡਾ ਨਹੀਂ ਮੰਨਦਾ। ਮੈਂ ਤਾਂ ਬਥੇਰਾ ਕਲਪਦੀ ਆਂ ਵੀ ਕਿਸੇ ਸਿਆਣੇ ਨੂੰ ਦਿਖਾ ਲਈਏ, ਪਰ ਜੇ ਉਹ ਮੰਨੇ ਤਾਂ ਹੈ ਨਾ। ਨਹੀਂ, ਜੇ ਤੇਰੀ ਨਿਗਾਹ 'ਚ ਕੋਈ ਬਾਬਾ ਹੈਗਾ, ਤੂੰ ਹੀ ਦੱਸ ਦੇ, ਮੈਂ ਉੱਥੇ ਲੈ ਜੂ ਇਹਨੂੰ।
ਨੀ ਭੈਣੇ, ਇੱਥੇ ਇੱਕ ਨਾ ਬਾਬਾ ਬਹੁਤ ਮਸ਼ਹੂਰ ਆ ਮਲਕਾਣੇ, ਤੁਸੀਂ ਨਾ ਉਹਨੂੰ ਦਿਖਾਓ, ਬਾਬਾ ਵੀਰਨਾਥ, ਉਹ ਹੀ ਇਸ ਬੰਜਰ ਜ਼ਮੀਨ 'ਚ ਫੁੱਲ ਉਗਾ ਸਕਦਾ। ਚੱਲ ਚੰਗਾ ਭੈਣੇ, ਮੈਂ ਤੇਰੇ ਨਾਲ ਗੱਲੀ ਲੱਗ ਗਈ, ਜਾਨੀ ਆ।
ਨੀ ਚੱਲ ਚੰਗਾ, ਗੇੜਾ ਮਾਰ ਜਿਆ ਕਰ। ਨੀ ਤੁਰੀ ਆ ਹੁਣ, ਤੇਰੇ ਪੈਰਾਂ ਨੂੰ ਮਹਿੰਦੀ ਤਾਂ ਨਹੀਂ ਲੱਗੀ?
ਹਾਂ ਹਾਂ ਮਾਂ ਜੀ, ਆਈ ਤਾਂ ਜਾਂਦੀ।
ਹਾਂ, ਤੁਰਨ 'ਚ ਵੀ ਬਰਕਤ ਨਹੀਂ ਤੇਰੇ ਤਾਂ।
ਔਰ ਭਾਈ, ਨਰਮਾ ਠੀਕ ਖੜਿਆ?
ਹਾਂ ਬਾਪੂ, ਨਰਮਾ ਤਾਂ ਵਧੀਆ ਸੀ, ਪਰ ਆ ਮੀਂਹ ਪੈ ਗਿਆ ਹੁਣ, ਇਹਦੇ ਕਰਕੇ ਥੋੜਾ ਲੇਟ ਚੁਗਣਾ ਪਊਗਾ।
ਚਲੋ, ਜਿਵੇਂ ਰੱਬ ਦੀ ਮਰਜ਼ੀ। ਤੇਰੀ ਮਾਂ ਉਹਦੀ ਵੀ ਨਹੀਂ ਆਈ ਅਜੇ, ਬਹੁਤ ਟਾਈਮ ਹੋ ਗਿਆ।
ਆਉਣ ਵਾਲੀ ਹੁਣ, ਲੈ ਆ ਗਈ।
ਆ ਗਏ?
ਆਹੋ ਆ।
ਕੀ ਕੀ ਹੋਇਆ?
ਬੇ ਹੋਣਾ ਕੀ ਸੀ, ਬੰਜਰ ਜ਼ਮੀਨ 'ਚ ਵੀ ਕਿਤੇ ਫਸਲ ਪੈਦਾ ਹੁੰਦੀ ਐ। ਨਾਲੇ ਐਵੇਂ ਮੂੰਹ ਲਟਕਾਉਣ ਦਾ ਕੋਈ ਫਾਇਦਾ ਨਹੀਂ ਭਾਈ, ਇਹਦਾ ਇਲਾਜ ਕਰਾ ਲਓ।
ਉਹ ਮਾਂ, ਇਲਾਜ ਚੱਲ ਤਾਂ ਰਿਹਾ ਆ, ਕਿੰਨੇ ਡਾਕਟਰਾਂ ਨੂੰ ਦਿਖਾ ਲਿਆ, ਰਿਪੋਰਟਾਂ ਵੀ ਸਹੀ ਆਉਂਦੀਆਂ ਨੇ, ਬੱਚਾ ਪਤਾ ਨਹੀਂ ਕਿਉਂ ਨਹੀਂ ਹੋ ਰਿਹਾ।
ਬੇ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਆ ਡਾਕਟਰਾਂ ਦੇ ਚੱਕਰਾਂ 'ਚ ਨਾ ਪੈ, ਕਿਸੇ ਸਿਆਣੇ ਨੂੰ ਦਿਖਾ ਲੈਨੇ ਆ। ਨਾਲੇ ਤੂੰ ਮੇਰੀ ਇੱਕ ਗੱਲ ਨਾ ਯਾਦ ਰੱਖੀ, ਆ ਡਾਕਟਰਾਂ ਨੇ ਇੱਕ ਦਿਨ ਤੇਰੇ 'ਚ ਹੀ ਕਮੀ ਕੱਢ ਦੇਣੀ ਹੈ।
ਮੇਰੇ 'ਚ? ਉਹ ਮੇਰੇ 'ਚ ਕੀ ਕਮੀ ਮਾਂ? ਮੈਂ ਤਾਂ ਹੱਟਾ ਖੱਟਾ, ਇਹਦੇ 'ਚ ਮੇਰਾ ਕੀ ਦੋਸ਼ ਹੈ?
ਬੇ ਕਮੀ ਤਾਂ ਆਪਣੇ ਕਰਮਾਂ 'ਚ ਹੈ, ਜਿਹੜੀ ਆ ਬੰਜਰ ਨੂੰ ਵਿਆਹ ਲਿਆ, ਪਤਾ ਨਹੀਂ ਕੀ ਮਾੜੇ ਕਰਮ ਕਰਕੇ ਆਈ ਹੈ।
ਮਾਂ ਜੀ, ਮੈਂ ਕਿਹੜੇ ਮਾੜੇ ਕਰਮ ਕਰਕੇ ਆਈ ਐ? ਬੱਚਾ ਦੇਣਾ ਤਾਂ ਰੱਬ ਦੇ ਹੱਥ 'ਚ ਹੁੰਦਾ ਹੈ। ਇਹ 'ਚ ਮੇਰਾ ਕੀ ਕਸੂਰ?
ਆਹੋ, ਦੋਸ਼ ਤਾਂ ਸਾਰਾ ਸਾਡਾ ਹੀ ਹੈ ਜਿਹੜੇ ਤੈਨੂੰ ਅਸੀਂ ਵਿਆਹ ਲਿਆ।
ਮਾਂ ਜੀ, ਤੁਸੀਂ ਰੋਜ਼-ਰੋਜ਼ ਮੈਨੂੰ ਤਾਨੇ ਮਿਹਣੇ ਕਿਉਂ ਮਾਰਦੇ ਰਹਿੰਦੇ ਹੋ? ਇਲਾਜ ਚੱਲ ਤਾਂ ਰਿਹਾ ਹੈ। ਦੋਸ਼ ਤਾਂ ਬੰਦਿਆਂ 'ਚ ਵੀ ਹੁੰਦਾ ਹੈ, ਸਾਰਾ ਕੁਝ ਮੇਰੇ ਹੱਥ 'ਚ ਥੋੜੀ ਹੈ।
ਹਾਂ ਹਾਂ, ਤੇਰੇ ਹੱਥ 'ਚ ਤਾਂ ਤੇਰੀ ਲੁਤਰੋ ਵੀ ਨਹੀਂ ਜਿਹੜੀ ਐ ਕੈਂਚੀ ਵਾਂਗੂ ਚੱਲਦੀ ਐ। ਨਾਲੇ ਦੋਸ਼ ਤਾਂ ਭਾਈ ਬੰਦਿਆਂ 'ਚ ਹੀ ਹੁੰਦਾ ਹੈ, ਨਹੀਂ ਤੀਵੀਂ ਐ ਬੋਲ ਜੇ।
ਹੁਣ ਤੂੰ ਇਹਨਾਂ ਨੂੰ ਵੀ ਲੜਾਏਂਗੀ?
ਉਹ ਮਾਂ, ਹੁਣ ਮੇਰਾ ਕੀ ਦੋਸ਼ ਹੈਗਾ? ਮੈਂ ਕੀ ਕਰਤਾ ਇਹ ਜਿਹਾ?
ਦੋਸ਼ ਤਾਂ ਤੇਰੇ ਪਿਓ ਦਾ ਹੈ, ਜਿਹੜਾ ਤੈਨੂੰ ਜੰਮ ਬੈਠੇ। ਤੇਰੇ ਨਿਕੰਮੇ ਨਾਲੋਂ ਤਾਂ ਨਾ ਕੋਈ ਲੂਲਾ ਲੰਗੜਾ ਹੀ ਜੰਮ ਲੈਂਦੀ ਮੈਂ।
ਉਹ ਮਾਂ, ਤੇਰਾ ਵੀ ਸਰੀ ਪਿਆ, ਜੋ ਮੂੰਹ ਚ ਆਉਂਦਾ ਉਹੀ ਬੋਲੀ ਜਾਂਦੀ ਹੈ।
ਤੇਰੇ ਨਾਲ ਤਾਂ ਨਾ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ।
ਉਹ ਦੇਖੋ ਬਈ, ਕਰਨੀ ਤਾਂ ਤੁਹਾਨੇ ਆਪਣੀ ਮਰਜ਼ੀ ਆ, ਪਰ ਇਹ ਸਾਧੂ ਸੰਤਾਂ ਕੋਲ ਕੁਝ ਨਹੀਂ ਹੈਗਾ। ਤੁਸੀਂ ਇਹਨਾਂ ਦੇ ਚੱਕਰ 'ਚ ਨਾ ਪਾਓ ਤਾਂ ਠੀਕ ਆ। ਮੇਰੀ ਮੰਨੋ, ਡਾਕਟਰ ਬਦਲ ਕੇ ਦੇਖ ਲਓ।
ਬੇ ਤੂੰ ਤਾਂ ਨਾ ਚੁੱਪ ਹੀ ਰਿਹਾ ਕਰ, ਮੈਨੂੰ ਸਾਰਾ ਪਤਾ ਕੀ ਕਰਨਾ ਕੀ ਨਹੀਂ। ਕੋਈ ਆਪਦੀ ਵਕਾਲਤ ਘੋਟਣ ਲੱਗ ਜੂਗਾ।
ਇਹ ਤੂੰ ਤੇਰੀ ਮਾਂ ਦਾ ਗੁੱਸਾ ਨਾ ਕਰਿਆ ਕਰ, ਉਹਦਾ ਸੁਭਾਅ ਇਸ ਤਰ੍ਹਾਂ ਦਾ।
ਵੀਰਪਾਲ, ਮੈਂ ਹੁਣ ਹੋਰ ਨਹੀਂ ਬੇਬੇ ਦੇ ਮਿਹਣੇ ਸੁਣ ਸਕਦਾ। ਮੈਨੂੰ ਇਸ ਘਰ ਵਿੱਚ ਬੱਚਾ ਚਾਹੀਦਾ।
ਬੱਚਾ? ਬੱਚਾ ਤਾਂ ਜੀ ਮੈਨੂੰ ਵੀ ਚਾਹੀਦਾ ਹੈ। ਹੁਣ ਮੇਰੇ ਇਕੱਲੀ ਦੇ ਹੱਥ 'ਚ ਥੋੜ੍ਹੀ ਹੈ ਕੁਛ।
ਫਿਰ ਸਿੱਧੀ ਸਿੱਧੀ ਦੱਸ, ਹੋਰ ਕਿਹਦੇ ਹੱਥ 'ਚ ਹੈ?
ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਜੀ? ਮੈਂ ਅੱਜ ਤੱਕ ਤੁਹਾਡੇ ਤੋਂ ਬਿਨਾਂ ਕਿਸੇ ਨੂੰ ਅੱਖ ਪੱਟ ਕੇ ਵੀ ਨਹੀਂ ਦੇਖਿਆ।
ਦੇਖਣ ਦੀ ਕੋਸ਼ਿਸ਼ ਵੀ ਨਾ ਕਰੀ, ਨਹੀਂ ਤੇਰੀਆਂ ਅੱਖਾਂ ਕੱਢ ਕੇ ਨਾ ਹੱਥ ਤੇ ਰੱਖ ਦੂੰ।
ਲੈ, ਤੁਹਾਡੀ ਤਾਂ ਭੋਰਾ ਨਿਸ਼ਾ ਨਹੀਂ। ਦੇਖ ਕਿਵੇਂ ਘੋੜੇ ਵੇਚ ਕੇ ਸੁੱਤਾ ਪਿਆ, ਐ ਨੀ ਵੀ ਜਿਹੜੇ ਚਾਰ ਭਾਂਡੇ ਕੋਈ ਲੈ ਜੂ ਚੱਕ ਕੇ।
ਉਹ ਮੈਂ ਤਾਂ ਉਹੀ ਪਿਆ ਦੀ, ਮੈਂ ਕਿਹੜਾ ਸੋ ਰਿਹਾ ਦੀ।
ਹਾਂ ਆਹ ਸੌ ਰਿਹਾ ਸੀ।
ਉਹ ਤੂੰ ਕਿਉਂ ਸਾਰਾ ਦਿਨ ਬਹੂ ਦੇ ਪਿੱਛੇ ਪਈ ਰਹਿੰਦੀ ਆ? ਬੱਚਾ ਦੇਣਾ ਨਾ ਦੇਣਾ ਕੁਦਰਤ ਦੇ ਹੱਥ ਆ, ਬਹੂ ਦੇ ਹੱਥ ਨਹੀਂ।
ਤੂੰ ਨਾ ਮੈਨੂੰ ਬਾਹਲੀਆਂ ਮੱਤਾਂ ਨਾ ਦਿਆ ਕਰ, ਵੀ ਬੋਲੀ ਜਾਂਦਾ ਹੈਗਾ।
ਉਹ ਤੇਰੇ ਨਾਲ ਤਾਂ ਗੱਲ ਕਰਨੀ ਵੀ ਫਜ਼ੂਲ ਆ।
ਨਾ ਕਰ ਫਿਰ ਗੱਲ।
ਗੱਲ ਕਰ।
ਪਤਾ ਨਹੀਂ ਉਹ ਮਹਾਰਾਣੀ ਕਿੱਥੇ ਗਈ ਹੈ। ਆ ਗਈ ਨਾ? ਤੂੰ ਕਿੱਥੇ ਨਿਕਲੀ ਸੀ ਨੀ?
ਮਾਂ ਜੀ ਗੁਰਦੁਆਰੇ ਗਈ ਸੀ ਮੱਥਾ ਟੇਕਣ, ਨਾਲੇ ਉੱਥੇ ਕੁਝ ਕੰਮ ਸੀ ਕਰਨ ਵਾਲੇ।
ਨਾ ਆਪਣੇ ਘਰ ਦੇ ਕੰਮ ਮੁੱਕ ਗਏ, ਘਰ ਦੇ ਕੰਮਾਂ ਤੋਂ ਟਲਦੀ ਗੁਰਦੁਆਰੇ ਤੁਰ ਜਿਆ ਕਰ।
ਪਰ ਮਾਂ ਜੀ, ਮੈਂ ਤਾਂ ਘਰ ਦਾ ਸਾਰਾ ਕੰਮ ਕਰਕੇ ਗਈ ਸੀ, ਹੁਣ ਤਾਂ ਕੋਈ ਕੰਮ ਵੀ ਨਹੀਂ ਬਚਿਆ ਕਰਨ ਵਾਲਾ।
ਨੀ ਘਰ ਦੇ ਕੰਮ ਵੀ ਕਦੇ ਮੁੱਕੇ ਐ? ਆਹੋ, ਪਰ ਤੈਨੂੰ ਤਾਂ ਬੇਲੀ ਨੂੰ ਖਾਣ ਦੀ ਆਦਤ ਪਈ ਐ। ਨਾਲੇ ਆ ਫੜ, ਆ ਦਵਾਈ ਲੈ ਲੈ।
ਕਿਸ ਚੀਜ਼ ਦੀ ਦਵਾਈ ਹੈ ਮਾਂ ਇਹ?
ਨੀ ਬਾਬੇ ਕੋਲੋਂ ਲੈ ਕੇ ਆਈ ਆ, ਚੁੱਪ ਕਰਕੇ ਖਾ ਲਾ, ਨਾਲੇ ਕੀ ਪਤਾ ਕੋਈ ਆਪਣੇ ਘਰ ਦਾ ਭਲਾ ਹੀ ਹੋ ਜੇ।
ਪਰ ਮਾਂ ਜੀ।
ਨੀ ਕੀ ਪਰ ਪਰ, ਕਿਧਰੇ ਨੀ ਤੇਰੀ ਜਾਨ ਨਿਕਲਦੀ, ਖਾ ਲੈ ਕੋਈ ਨਾ।
ਠੀਕ ਹੈ ਮਾਂ ਜੀ, ਮੈਂ ਖਾ ਲੂੰਗੀ।
ਨੀ ਖਾ ਲੂੰਗੀ ਨੀ, ਖਾ ਲੈ। ਮੈਨੂੰ ਪਤਾ ਤੇਰਾ ਦਵਾਈ ਖਾਣ ਵਾਲੀ ਦਾ। ਨੀ ਅੱਗੇ ਤੈਨੂੰ ਬਥੇਰੀ ਵਾਰੀ ਦਵਾਈਆਂ ਲਿਆ ਕੇ ਦਿੱਤੀਆਂ, ਅੱਗੇ ਕਦੇ ਖਾਧੀ ਹੈ ਵੀ ਜਿਹੜੀ ਹੁਣ ਖਾਵੇਂਗੀ? ਤੂੰ ਤਾਂ ਸਾਨੂੰ ਖਾ ਗਈ, ਸਾਡੇ ਘਰ ਨੂੰ ਖਾ ਗਈ ਡੈਣੇ। ਮੇਰੀ ਇੱਕ ਗੱਲ ਸੁਣ ਲਾ, ਮੈਂ ਪੱਟ ਕੇ ਗੁੱਤਨੀ ਨਾ ਤੇਰੇ ਹੱਥ 'ਚ ਫੜਾ ਦੂੰ, ਚੁੱਪ ਕਰਕੇ ਖਾ ਲੈ ਇਹਨੂੰ।
ਪਰ ਮਾਂ ਜੀ, ਇਹ ਤਾਂ ਕੋਈ ਦਵਾਈ ਨਹੀਂ, ਇਹ ਤਾਂ ਸਵਾਹ ਹੈ।
ਨੀ ਚੜੇਲੇ, ਖਾਧੀ ਨਹੀਂ ਜਾਂਦੀ ਤੇ ਇੱਥੋਂ। ਲੈ ਬਾਬੇ ਦੀ ਭਭੂਤੀ ਨੂੰ ਸਵਾਹ ਦੱਸਦੀ ਐ, ਚੁੱਪਚਾਪ ਖਾ ਲੈ, ਨਹੀਂ ਪੱਟ ਕੇ ਗੁੱਤਨੀ ਨਾ ਤੇਰੇ ਹੱਥ 'ਚ ਫੜਾ ਦੂੰ ਮੈਂ।
ਪਰ ਮਾਂ ਜੀ, ਮੈਂ ਤਾਂ ਹਾਲੇ ਤੱਕ ਕੁਝ ਖਾਧਾ ਨਹੀਂ।
ਕੋਈ ਮੌਤ ਨਹੀਂ ਪੈਣ ਲੱਗੀ ਤੈਨੂੰ, ਦੇਸੀ ਦਵਾਈ ਐ, ਕੋਈ ਜ਼ਹਿਰ ਨਹੀਂ। ਚੁੱਪ ਕਰਕੇ ਖਾ ਲਾ, ਨਹੀਂ ਮੈਥੋਂ ਬੁਰਾ ਕੋਈ ਨਹੀਂ।
ਖਾਣੀ ਹੈ ਮਾਂ ਜੀ।
ਨੀ ਫੱਕਾ ਮਾਰ, ਸਾਰੀ ਖਾ ਲਾ। ਹਾਂ, ਇੱਕ ਚੁੰਡੀ ਨਹੀਂ ਖਾਣੀ, ਖਾ ਇਹਨੂੰ ਸਾਰੀ ਨੂੰ।
ਮਾਂ ਜੀ, ਮੇਰਾ ਜੀ ਕੱਚਾ ਹੋਈ ਜਾਂਦਾ ਹੈ, ਉਲਟੀ ਵਾਂਗੂ ਵੀ ਲੱਗ ਰਿਹਾ ਹੈ।
ਇੰਨੇ ਚੰਗੇ ਕਰਮ ਕਿੱਥੇ ਵੀ ਤੈਨੂੰ ਉਲਟੀ ਆ ਜੇ। ਮੈਂ ਉੱਥੇ ਬਾਬੇ ਦੀਆਂ ਮਿੰਨਤਾਂ ਕਰ ਕਰ ਦਵਾਈ ਲਿਆਂਦੀ ਐ, ਇਹਨੂੰ ਮਹਾਰਾਣੀ ਨੂੰ ਉਲਟੀਆਂ ਆਉਂਦੀਆਂ ਨੇ। ਹੰ। ਜੇ ਦਵਾਈ ਬਾਹਰ ਕੱਢੀ ਐ ਨਾ ਤਾਂ ਜਾਣਦੀ ਐ ਮੈਨੂੰ, ਮੈਥੋਂ ਬੁਰਾ ਕੋਈ ਨਹੀਂ। ਲੈ ਮਹਾਰਾਣੀ ਕਿਵੇਂ ਘੋੜੇ ਵੇਚ ਕੇ ਸੁੱਤੀ ਪਈ ਐ। ਨੀ ਉੱਠ ਖੜ ਹੁਣ, ਦੇਖ ਆਥਣ ਹੋਈ ਪਈ ਐ, ਕੰਮਾਂ ਦਾ ਟਾਈਮ ਹੋਇਆ ਪਿਆਗਾ। ਮੋਏ ਨਾਲ ਸੁੱਤੀ ਪਈ ਐ।
ਮਾਂ ਜੀ, ਮੈਨੂੰ ਚੱਕਰ ਜਿਹੇ ਆ ਰਹੇ ਹੈ ਤੇ ਅੱਖਾਂ ਅੱਗੇ ਹਨੇਰਾ ਜਿਹਾ ਵੀ ਆ ਰਿਹਾ ਹੈ।
ਲੈ ਇਹਨੂੰ ਹੁਣ ਮਹਾਰਾਣੀ ਨੂੰ ਚੱਕਰ ਆਉਣ ਲੱਗ ਗਏ। ਨੀ ਚੱਕਰ ਕਾਹਦੇ ਨਾਲ ਆਉਣ ਲੱਗ ਗਏ ਤੈਨੂੰ?
ਮਾਂ ਜੀ, ਜਦੋਂ ਦੀ ਉਹ ਸਵਾਹ ਖਾਧੀ ਹੈ ਉਦੋਂ ਦਾ ਇਹ ਸਭ ਹੋ ਰਿਹਾ ਹੈ। ਮੈਨੂੰ ਲੱਗਦਾ ਉਹਦੇ ਵਿੱਚ ਕੁਝ ਹੋਊਗਾ।
ਲੈ ਹਾਂ, ਬਾਬਾ ਦੀ ਦਵਾਈ ਨਾਲ ਇਹਨੂੰ ਚੱਕਰ ਆਉਣ ਲੱਗ ਗਏ। ਚੁੱਪਚਾਪ ਕਰਕੇ ਨਾ ਕੰਮ ਨੂੰ ਹੱਥ ਪਾ ਲਾ, ਆ ਡਰਾਮੇ ਜੇ ਮੇਰੇ ਮੂਹਰੇ ਨਹੀਂ ਚੱਲਣੇ।
ਮਾਂ ਜੀ, ਸੱਚੀ ਕਹਿਣੀ ਹੈ, ਮੈਨੂੰ ਤਾਂ ਬਹੁਤ ਚੱਕਰ ਆ ਰਿਹਾ ਹੈ, ਮੇਰੇ ਕੋਲ ਤਾਂ ਖੜਿਆ ਵੀ ਨਹੀਂ ਜਾ ਰਿਹਾ।
ਡਰਾਮੇਬਾਜ਼ ਕਲਮੂਹੀ, ਤੈਨੂੰ ਮੈਂ ਦੱਸਦੀ ਆ ਪਤਾ। ਚੱਲ ਧੋ ਕੱਪੜੇ, ਆਉਂਦੇ ਇਹਨੂੰ ਚੱਕਰ। ਬੈਠ ਇੱਥੇ, ਧੋ ਕੱਪੜੇ। ਆ ਲੈ ਲੈ ਪੀੜੀ। ਹੁਣ ਨਾ ਬਾਈ ਡਰਾਮੇ ਜੇ ਨਾ ਕਰੀ, ਚੁੱਪਚਾਪ ਧੋ ਲੈ ਕੱਪੜੇ।
ਮਾਂ, ਓ ਮਾਂ, ਬੇਬੇ।
ਬੇ ਕਿਉਂ ਸੰਗ ਪਾੜਿਆ? ਆ ਬੈਠੀ ਆ ਮੈਂ।
ਬੇਬੇ, ਆ ਕੱਪੜੇ ਤੂੰ ਧੋ ਰਹੀ ਐ, ਵੀਰਪਾਲ ਕਿੱਥੇ ਐ?
ਬੇ ਉਹ ਤਾਂ ਮਹਾਰਾਣੀ ਆ, ਉਹ ਪਈ ਆ ਖੇਸ ਲਈ।
ਇਸ ਲਈ ਪਈ ਆ? ਕਿਉਂ, ਕੀ ਹੋ ਗਿਆ?
ਹੋਣਾ ਕੀ ਸੀ, ਆ ਬਾਬੇ ਤੋਂ ਦਵਾਈ ਲੈ ਕੇ ਆਈ ਸੀ। ਮੈਨੂੰ ਤਾਂ ਪਤਾ ਹੀ ਸੀ ਵੀ ਇਹਨੇ ਕਿਹੜਾ ਖਾਣੀ ਹੈ, ਮੈਂ ਧੱਕੇ ਨਾਲ ਖਵਾਤੀ। ਹੁਣ ਡਰਾਮੇ ਕਰਦੀ ਆ, ਉਹ ਕਿ ਪਤਾ ਨਹੀਂ ਬਾਬੇ ਨੇ ਦਵਾਈ 'ਚ ਕੀ ਪਾ ਕੇ ਦੇਤਾ, ਮੈਨੂੰ ਤਾਂ ਕਿ ਚੱਕਰ ਆਉਂਦੇ ਆ, ਮੇਰੇ ਤਾਂ ਸਰੀਰ ਕੰਬੀ ਜਾਂਦਾ। ਲੈ ਦੱਸ। ਹਾਂ।
ਖੜ ਕੇ ਮੈਂ ਕਰਦਾ ਇਹਦੇ ਚੱਕਰ ਲੋਟ।
ਆ ਰੀਲਾਂ ਵਾਲੀਆਂ ਤੇ ਮੋਜ ਲੈਂਦੀਆਂ, ਜਾਨ ਹੀ ਕੱਢਦੀਆਂ ਜਾਂਦੀਆਂ। 7 ਲੱਖ ਫੋਲੋਅਰ। ਕੋਈ ਨਾ, ਆਊਗੀ ਬਾਬੀ।
ਬਾਬਾ ਜੀ, ਮੱਥਾ ਟੇਕ ਦੇ।
ਰਾਮ ਪਿਆਰੀ, ਬਾਬਾ ਮੈਂ ਲੋਕਾਂ ਲਈ ਆ, ਤੇਰੇ ਲਈ ਨਹੀਂ। ਬੈਠ ਇੱਥੇ।
ਬਾਬਾ ਜੀ, ਇੱਕ ਸਾਮੀ ਲੈ ਕੇ ਆਈ ਆ ਮੈਂ। 4-5 ਸਾਲ ਹੋ ਗਏ ਉਹਨਾਂ ਦੇ ਵਿਆਹ ਹੋਏ ਨੂੰ ਮੁੰਡੇ ਦੇ, ਬੱਚਾ ਬੁੱਚਾ ਨਹੀਂ ਹੁੰਦਾ ਉਹਨਾਂ ਦੇ ਕੋਈ। ਤੇ ਮੇਰਾ ਹਿੱਸਾ ਹੁੱਸਾ ਰੱਖ ਲਿਓ ਤੁਸੀਂ।
ਕੋਈ ਇਹ ਗੱਲ ਤੈਨੂੰ ਕਹਿਣ ਦੀ ਲੋੜ ਆ? ਕੋਈ ਨਹੀਂ, ਬੱਚਾ ਵੀ ਹੋ ਜਾਊਗਾ।
7 ਵਜੇ ਬਾਬਾ ਜੀ।
ਤੂੰ ਜਿੰਨੀਆਂ ਸਾਮੀਆਂ ਲੈਂਗੀ ਨਾ, ਤੇਰਾ ਕਮਿਸ਼ਨ ਬਣਦਾ ਜਾਊਗਾ। ਇੱਧਰ ਬਾਬਿਆਂ ਦੇ ਡੇਰੇ ਦਾ ਘੇਰਾ ਵੱਡਾ ਹੋਣਾ ਆ, ਉਧਰ ਤੇਰੀ ਕੋਠੀ ਤੇ ਮੰਜ਼ਲ ਪੈਂਦੀ ਜਾਏਗੀ।
7 ਵਜੇ।
ਜ਼ਿਆਦਾ ਬੀਬੀਆਂ ਨਾਲ ਹੀ ਪ੍ਰਚਾਰ ਕਰਨਾ ਮੇਰੇ ਬਾਰੇ।
ਠੀਕ ਹੈ ਬਾਬਾ ਜੀ।
ਬੰਦੇ ਥੋੜੇ ਨਾ ਜਨਾਨੀਆਂ ਨੂੰ ਟੋਕਦੇ ਡੇਰੇ ਜਾਣ।
ਹਾਂਜੀ ਹਾਂਜੀ, ਸਹੀ ਗੱਲ ਹੈ ਬਾਬਾ ਜੀ, ਨਹੀਂ ਜਾਣ ਦਿੰਦੇ।
ਮਾਤਾ ਤੂੰ ਖੁਸ਼ੀ ਖੁਸ਼ੀ ਘਰ ਨੂੰ ਚਾਲੇ ਪਾ, ਅੱਜ ਤੋਂ ਤੇਰੇ ਸਾਰੇ ਕਾਰਜ ਰਾਸ ਹੋਣੇ ਸ਼ੁਰੂ ਹੋ ਗਏ। ਆੜਮ ਬੜਮ ਬੜਮ ਬੜ ਬੜਾ
ਜੈ ਬਾਬਾ ਜੀ। ਬਾਬਾ ਜੀ
ਬਸ ਬੀਬੀ, ਤੈਨੂੰ ਕੋਈ ਬਚਨ ਕਰਨ ਦੀ ਲੋੜ ਨਹੀਂ ਹੈ, ਬਾਬਿਆਂ ਨੇ ਤੇਰਾ ਮਸਤਕ ਹੀ ਦੇਖ ਲਿਆ।
ਧੰਨੋ ਬਾਬਾ ਜੀ ਤੁਸੀਂ।
ਆ ਦੇਖ, ਆਹੀ ਕੁਛ ਚੱਲ ਰਿਹਾ ਨਾ ਤੇਰੇ ਜੀਵਨ 'ਚ। ਨੂੰਹ ਦੇ ਬੱਚਾ ਨਹੀਂ ਹੁੰਦਾ, ਬਹੁਤ ਦਵਾਈਆਂ ਖਵਾ ਲੀਆਂ, ਬਹੁਤ ਡੇਰਿਆਂ ਤੇ ਧੱਕੇ ਖਾ ਲਏ, ਪਰ ਘਰ ਨੂੰ ਵਾਰਸ ਨਹੀਂ ਮਿਲਿਆ।
ਹਾਂ ਬਾਬਾ ਜੀ। ਬਾਬਾ ਜੀ ਤੁਸੀਂ ਤਾਂ ਜਾਣੀ ਜਾਣੋ, ਮੇਰੇ ਘਰ ਨਾਲ ਸਾਰਾ ਕੁਝ ਇਹੀ ਹੋ ਰਿਹਾ, ਮੇਰੇ ਸਾਰੇ ਦੁੱਖ ਦੂਰ ਕਰ ਦੇ।
ਮਾਈ, ਤੇਰੇ ਘਰੇ ਬੱਚੇ ਦੀਆਂ ਕਲਕਾਰੀਆਂ ਤੇ ਗੂੰਜਣ ਲਾ ਦੇਵਾਂਗੇ, ਪਰ
ਪਰ ਕੀ ਬਾਬਾ ਜੀ?
ਇੱਕ ਭਿਆਨਕ ਚੜੇਲ ਤੇਰੇ ਘਰ ਦਾ ਰਾਹ ਰੋਕ ਕੇ ਖੜੀ ਹੈ।
ਚੜੇਲ ਬਾਬਾ ਜੀ?
ਹਾਂ ਮਾਈ, ਪਿਛਲੇ ਸਾਲ ਤੇਰੇ ਪਿੰਡ ਇੱਕ ਜਨਾਨੀ ਫਾਹਾ ਲੈ ਕੇ ਮਰੀ ਸੀ ਨਾ,
ਹਾਂ ਬਾਬਾ ਜੀ।
ਇਹ ਸਾਰਾ ਕਾਲਾ ਜਾਦੂ ਉਸੇ ਦਾ ਹੀ ਕੀਤਾ ਕਰਾਇਆ ਹੈ।
ਬਾਬਾ ਜੀ ਉਹ ਸ਼ਿਮਲੋ ਭਰਾਵਾਂ ਪਿੱਟੀ ਮੇਰੇ ਘਰ ਤੋਂ ਕੀ ਭਾਲਦੀ ਹੈ?
ਨਾ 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 ਮਾਈ, ਤੇਰੇ ਘਰ ਤੋਂ ਨਹੀਂ, ਉਹਦਾ ਕਾਲਾ ਪਰਛਾਵਾਂ ਤੇਰੀ ਨੂੰਹ ਦੇ ਉੱਤੇ ਪਿਆ ਹੈ, ਜਿਹਦੇ ਕਰਕੇ ਤੇਰੀ ਨੂੰਹ ਦੇ ਬੱਚਾ ਨਹੀਂ ਹੁੰਦਾ।
ਬਾਬਾ ਜੀ ਫਿਰ ਇਹਦਾ ਕੋਈ ਹੱਲ ਕਰੋ।
ਮਾਤਾ, ਮਸਲੇ ਦਾ ਤੇ ਹੱਲ ਹੋ ਜਾਊਗਾ, ਪਰ ਜੋ ਕਹਾਂਗੇ ਉਹ ਕਰ ਲੇਂਗੀ?
ਹਾਂ ਬਾਬਾ ਜੀ।
ਇਸ ਕੰਮ ਲਈ ਇੱਕ ਪੂਜਾ ਲੱਗੂਗੀ। 21,000 ਰੁਪਇਆ ਨਗਦ, ਕਾਲਾ ਕੁੱਕੜ, ਅੰਗਰੇਜ਼ੀ ਦਾਰੂ ਦੀ ਬੋਤਲ, ਇਹ ਤੈਨੂੰ ਦਾਨ ਕਰਨੀ ਪਊਗੀ ਤੇ ਤੇਰੀ ਨੂੰਹ ਦੀ ਕੁੱਖ ਹਰੀ ਹੋਊਗੀ।
ਬਾਬਾ ਜੀ 21,000 ਰੁਪਏ ਤਾਂ ਬਾਹਲਾ ਹੈ, ਆਹ ਕਾਲਾ ਕੁੱਕੜ ਤੇ ਦਾਰੂ ਦੀ ਬੋਤਲ ਤਾਂ ਠੀਕ ਹੈ, ਤੁਸੀਂ 8,000 ਰੁਪਇਆ ਕਰ ਲਓ।
ਮਾਈ, ਆਪਣੀ ਜ਼ਬਾਨ ਨੂੰ ਲਗਾਮ ਦੇ ਮਾਈ। ਤੂੰ ਬਾਬਿਆਂ ਕੋਲੋਂ ਬੱਚਾ ਲੈਣ ਆਈ ਹੈ ਜਾਂ ਕੱਦੂ ਖਰੀਦਣ ਆਈ ਹੈ? ਇਸ ਰਕਮ ਦੇ ਵਿੱਚੋਂ 1 ਰੁਪਈਆ ਵੀ ਘੱਟ ਨਹੀਂ ਹੋਣਾ।
ਬਾਬਾ ਜੀ ਤਰਸ ਕਰੋ, ਹਾਏ ਨਾ ਕਰੋ, ਪੈਸੇ ਥੋੜੇ ਜਿਹੇ ਘੱਟ ਕਰ ਲਓ।
ਠੀਕ ਹੈ, ਕੋਈ ਗੱਲ ਨਹੀਂ, 11,000 ਤੋਂ 1 ਰੁਪਈਆ ਵੀ ਘੱਟ ਨਹੀਂ ਲੈਣਾ ਬਾਬਿਆਂ ਦਾ।
11,000 ਬਾਬਾ ਜੀ ਠੀਕ ਹੈ।
ਮਾਈ ਚੱਲੀ ਕਿੱਥੇ ਐ? ਪੂਰੀ ਗੱਲ ਤਾਂ ਸੁਣ ਜਾ।
ਹਾਂ ਬਾਬਾ ਜੀ।
ਇਹ ਪੂਜਾ ਆਪਾਂ ਨੂੰ ਪਰਸੋਂ ਰਾਤ ਅੱਧੀ ਨੂੰ ਹੀ ਕਰਨੀ ਪੈਣੀ ਆ।
ਠੀਕ ਹੈ ਬਾਬਾ ਜੀ।
ਆਪਣੀ ਨੂੰਹ ਨੂੰ ਤਿਆਰ ਕਰਕੇ ਡੇਰੇ 'ਚ ਕੱਲੀ ਨੂੰ ਭੇਜ ਦੇ।
ਬਾਬਾ ਜੀ, ਕੱਲੀ ਨੂੰ?
ਮਾਈ ਤੂੰ ਬਾਬਿਆਂ ਤੇ ਸ਼ੰਕਾ ਕਰਦੀ ਐ? ਤੈਨੂੰ ਪੋਤਾ ਚਾਹੀਦਾ ਐ ਤੇ ਜਿਵੇਂ ਬਾਬਿਆਂ ਨੇ ਬਚਨ ਕੀਤੇ ਐ ਉਵੇਂ ਕਰ ਤੇ ਆਪਣੇ ਘਰ ਖੁਸ਼ੀਆਂ ਨਾ ਭਰ।
ਠੀਕ ਹੈ ਬਾਬਾ ਜੀ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰੂੰਗੀ।
ਆਹ ਪੁੜੀ ਪਰਸੋਂ ਸ਼ਾਮ ਨੂੰ ਆਪਣੀ ਨੂੰਹ ਨੂੰ ਖਵਾ ਦੇ।
ਇਹ ਪੁੜੀ ਬਾਬਾ ਜੀ?
ਜੋ ਕਿਹਾ ਉਹ ਕਰ।
ਠੀਕ ਹੈ ਬਾਬਾ ਜੀ।
ਗੜਮ ਗੜਬਮ ਗੜਬਮ।
ਜੈ ਬਾਬਾ ਜੀ। ਓਹੋ,
ਕੀ ਬਣਿਆ ਮਾਂ?
ਬਾਬਾ ਕਹਿੰਦਾ ਕੰਮ ਤਾਂ ਹੋ ਜਾਊਗਾ।
ਹੋ ਜੂਗਾ ਕੰਮ?
2 ਮਿੰਟ ਰੁਕ ਨਾ, ਤੂੰ ਇੱਥੇ ਹੀ ਕੰਨ ਲਾ ਕੇ ਸੁਣੀ ਜਾਏਂਗੀ ਸਾਡੀਆਂ ਗੱਲਾਂ? ਕੋਈ ਅੰਦਰ ਜਾ ਕੇ ਕੰਮ ਕਰ ਲਾ, ਅਸੀਂ ਮਾਂ ਪੁੱਤਾਂ ਨੇ ਕੋਈ ਗੱਲ ਕਰਨੀ ਹੈ। ਮੇਰੀ ਗੱਲ ਸੁਣ, ਬਾਬਾ ਕਹਿੰਦਾ ਕੰਮ ਤਾਂ ਪੂਰਾ ਗਰੰਟੀ ਨਾਲ ਹੋ ਜਾਊਗਾ, ਪਰ
ਪਰ ਕੀ ਮਾਂ?
ਪਰ ਬਾਬਾ ਕਹਿੰਦਾ ਪਰਸੋਂ ਅੱਧੀ ਰਾਤ ਨੂੰ ਪੂਜਾ ਕਰਨੀ ਪਊ ਤੇ ਉਹਦੇ ਪੈਸੇ ਲੱਗਣਗੇ।
ਪੈਸੇ? ਕਿੰਨੇ ਪੈਸੇ ਲੱਗਣਗੇ?
ਪੂਰੇ 21,000, ਪਰ ਮੈਂ ਤਾਂ ਬਾਬੇ ਨੂੰ 11,000 ਚ ਹੀ ਮਨਾ ਲਿਆ ਭਾਈ।
ਪਰ ਮਾਂ, ਕੰਮ ਤਾਂ ਹੋ ਜਾਊਗਾ ਨਾ?
ਕੰਮ ਤਾਂ ਪੂਰੀ ਗਰੰਟੀ ਨਾਲ ਹੋ ਜਾਊਗਾ, ਬਾਬੇ ਨੇ ਪਹਿਲਾਂ ਵੀ ਇਹੋ ਜਿਹੇ ਪਾਠ ਕਰ ਰੱਖੇ ਐ।
ਫਿਰ ਤਾਂ ਕਰਵਾ ਲੈਨੇ ਮਾਂ।
ਇੱਕ ਗੱਲ ਹੋਰ ਕਹੀ ਹੈ ਬਾਬੇ ਨੇ।
ਕੀ ਕਿਹਾ?
ਬਾਬਾ ਕਹਿੰਦਾ ਇਹਨੂੰ ਸਾਰੀ ਰਾਤ ਡੇਰੇ 'ਚ ਰਹਿਣਾ ਪਊਗਾ, ਇਹਦੇ ਤੇ ਕਾਲਾ ਪਰਛਾਵਾਂ ਹੈ ਜਿਹੜਾ ਉਹ ਕੱਢਣਾ ਪਊਗਾ।
ਇਹਨੂੰ ਇਕੱਲੇ ਨੂੰ ਛੱਡਣਾ ਪਊਗਾ?
ਆਹੋ, ਇਹਨੂੰ ਕੱਲੀ ਨੂੰ ਛੱਡਣਾ ਪਊਗਾ।
ਪਰ ਮਾਂ।
ਬੇ ਪਰ ਪੁਰ ਕੁਛ ਨਹੀਂ, ਮੇਰੀ ਗੱਲ ਸੁਣ ਲੈ, ਕਿਧਰੇ ਨਹੀਂ ਇਹਨੂੰ ਮੌਤ ਆਉਂਦੀ। ਨਾਲੇ ਜੇ ਇਹਨੂੰ ਕੁਛ ਹੋ ਵੀ ਗਿਆ, ਨਾਲੇ ਤੇਰਾ ਖਹਿੜਾ ਛੁੱਟ ਜੂ, ਨਾਲੇ ਮੇਰਾ।
ਨਾ ਇਹ ਕਿਵੇਂ ਮਾਰ ਦੋਗੇ? ਵਿਆਹ ਕੇ ਲਿਆਂਦੀ ਆ ਉਹ, ਮਾਰਨ ਵਾਸਤੇ ਨਹੀਂ।
ਬੇ ਬਿੱਜੂਆ, ਤੂੰ ਤਾਂ ਚੁੱਪ ਹੀ ਰਿਹਾ ਕਰ। ਨਾਲੇ ਮੈਂ ਨਾ ਆਪਣੇ ਘਰ ਦਾ ਭਲਾ ਹੀ ਚਾਹੁੰਦੀ ਆ, ਹਰੇਕ ਗੱਲ 'ਚ ਟੰਗ ਅੜਾਊਗਾ, ਕਦੇ ਚੱਜ ਦੀ ਗੱਲ ਨਾ ਕਰੀ ਤੂੰ। ਬੇ ਤੂੰ ਕੀ ਸੋਚਣ ਲੱਗ ਗਿਆ ਹੁਣ?
ਮਾਂ, ਮੈਨੂੰ ਸੋਚਣ ਵਾਸਤੇ ਟਾਈਮ ਦੇ ਥੋੜਾ।
ਲੈ, ਇਹਦੇ ਵਿੱਚ ਸੋਚਣ ਵਾਲੀ ਕਿਹੜੀ ਗੱਲ ਐ?
ਮਾਂ, ਮੈਂ ਉਹਦੇ ਨਾਲ ਜਾ ਸਕਦਾ?
ਨਾ, ਉਹਦੇ ਨਾਲ ਕੋਈ ਨਹੀਂ ਜਾ ਸਕਦਾ, ਉਹ ਕੱਲੀ ਜਾਊਗੀ।
ਚੱਲ ਕੋਈ ਨਾ, ਤੂੰ ਕਰ ਬਾਬੇ ਨਾਲ ਗੱਲ ਤੇ ਮੈਂ ਵੀਰਪਾਲ ਨੂੰ ਸਮਝਾਉਂਦਾ।
ਬਾਬੇ ਨਾਲ ਤਾਂ ਮੈਂ ਸਵੇਰੇ ਹੀ ਗੱਲ ਕਰ ਲੈਨੀ ਆ, ਪਰ ਤੂੰ ਇਹਨੂੰ ਚੰਗੀ ਤਰ੍ਹਾਂ ਸਮਝਾ ਦੇ। ਪਰਸੋਂ ਨੂੰ ਬਾਬੇ ਦੇ ਡੇਰੇ 'ਚ ਜਾਣਾ ਹੈਗਾ, ਮੈਨੂੰ ਸੋਚ ਕੇ ਦੱਸ ਦੀ ਭਾਈ।
ਚੰਗਾ ਮਾਂ, ਮੈਂ ਕਰਦਾ ਵੀਰਪਾਲ ਨਾਲ ਗੱਲ।
ਉਹ ਬਹੂ ਨੂੰ ਕੱਲੀ ਨੂੰ ਡੇਰੇ 'ਚ ਛੱਡੋਗੇ, ਲੋਕ ਕੀ ਕਹਿਣਗੇ?
ਵੇ ਲੋਕਾਂ ਨੇ ਕੀ ਕਹਿਣਾ ਹੈ, ਨਾਲੇ ਤੂੰ ਪਹਿਲਾਂ ਲੋਕਾਂ ਨੂੰ ਦੱਸ ਦੇ ਹਰੇਕ ਨੂੰ। ਦਿਮਾਗ ਖਰਾਬ ਕੀਤਾ ਇਹਨੇ, ਕਿਧਰੇ ਨਹੀਂ ਮੌਤ ਪੈਂਦੀ ਉਹਨੂੰ।
ਕਰੋ ਮਰਜ਼ੀ ਆਪਣੀ, ਜੇ ਕੱਲ ਨੂੰ 19 ਕੀ ਹੋ ਗਈ ਨਾ, ਮੈਨੂੰ ਨਾ ਕਿਹੋ ਫਿਰ।
ਦੇਖੋ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਇੱਦਾਂ ਵੀ ਭਲਾ ਕਦੇ ਬੱਚਾ ਪੈਦਾ ਹੁੰਦਾ ਹੈ?
ਦੇਖ, ਮੈਂ ਫੈਸਲਾ ਕਰ ਲਿਆ ਤੇ ਬਾਬੇ ਨੂੰ ਹਾਂ ਵੀ ਕਰਤੀ, ਤੈਨੂੰ ਇਹ ਗੱਲ ਮੰਨਣੀ ਪੈਣੀ ਹੈ।
ਮੈਂ ਨਹੀਂ ਮੰਨਣੀ ਤੁਹਾਡੀ ਇਹ ਗੱਲ। ਤੁਸੀਂ ਜੋ ਕਹੋਗੇ ਮੈਂ ਉਹੀ ਕਰੂੰਗੀ। ਜਿੱਥੇ ਲੈ ਕੇ ਜਾਓਗੇ ਜਾਊਂਗੀ, ਜੋ ਦਵਾਈ ਕਹੋਗੇ ਉਹੀ ਖਾਊਂਗੀ, ਪਰ ਉਸ ਢੋਂਗੀ ਬਾਬੇ ਕੋਲ, ਉਹ ਵੀ ਸਾਰੀ ਰਾਤ, ਮੈਂ ਨਹੀਂ ਜਾਂਦੀ ਇਕੱਲੀ ਉੱਥੇ।
ਮੇਰਾ ਦਿਮਾਗ ਨਾ ਖਰਾਬ ਕਰ, ਮੈਂ ਪਹਿਲੀ ਬਹੁਤ ਪਰੇਸ਼ਾਨ ਆ।
ਮੈਂ ਨਹੀਂ ਜਾਣਾ ਉੱਥੇ।
ਹੁੰਦਾ ਕਿਉਂ ਨਹੀਂ, ਸਭ ਕੁਝ ਹੁੰਦਾ ਹੈ, ਪਰ ਤੈਂ ਹੀ ਸਾਡੀ ਗੱਲ ਨਹੀਂ ਮੰਨਣੀ।
ਮਾਂ ਜੀ, ਤੁਸੀਂ ਵੀ ਤਾਂ ਇੱਕ ਔਰਤ ਹੋ, ਤੁਸੀਂ ਦੱਸੋ ਇਹ ਕੰਮ ਸਹੀ ਹੈ?
ਇਹ ਕੰਮ ਨਹੀਂ, ਤੂੰ ਕਿਹੜੇ ਕੰਮ ਦੀ ਗੱਲ ਕਰਦੀ ਐ? ਨਹੀਂ ਉੱਥੇ ਪੂਜਾ ਹੀ ਤਾਂ ਕਰਨੀ ਐ। ਪਰ ਹਾਂ, ਤੇਰੇ ਤਾਂ ਦਿਮਾਗ 'ਚ ਗੰਦ ਭਰਿਆ ਹੋਇਆ ਨਾ, ਤਾਂ ਤੂੰ ਗੰਦ ਹੀ ਸੋਚੇਂਗੀ।
ਪਰ ਮਾਂ ਜੀ।
ਬਸ ਬਹੁਤ ਹੋ ਗਈ ਤੇਰੀ ਬਕਵਾਸ। ਜੇ ਹੁਣ ਇੱਕ ਵੀ ਲਫ਼ਜ਼ ਜ਼ਬਾਨ 'ਚੋਂ ਕੱਢਿਆ ਨਾ, ਤਾਂ ਮੈਂ ਤੇਰੀ ਜ਼ਬਾਨ ਖਿੱਚ ਦੂੰ।
ਤੂੰ ਟੈਨਸ਼ਨ ਨਾ ਲੈ ਮਾਂ, ਇਹ ਤਾਂ ਕੀ, ਇਹਦੀ ਮਾਂ ਵੀ ਜਾਊ ਉੱਥੇ।
ਲੈ ਦੱਸ, ਇਹ ਹੁਣ ਅੰਦਰੋਂ ਨਿਕਲਣ 'ਚ ਹੀ ਨਹੀਂ ਆਉਂਦੀ, ਇੰਨਾ ਲੇਟ ਹੋਈ ਜਾਂਦੇ। ਕੁੜੇ ਵੀਰਪਾਲ ਆ ਜਾ ਭਾਈ ਹੁਣ।
ਓਏ ਆ ਜਾਂਦੇ ਬੇਬੇ, ਕਿਉਂ ਕਾਹਲੀ ਕਰੀ ਜਾਂਦੀ ਹੈ?
ਮੈਂ ਪੁੱਤੇ ਤਾਂ ਹਰੇਕ ਕੰਮ 'ਚ ਹੀ ਐ ਲੇਟ ਕਰਾਉਂਦੀ ਐ। ਆ ਜਾ ਹੁਣ ਚੱਲੀਏ, ਚੱਲ।
ਹਰਵਿੰਦਰ ਭਰਾ, ਕਿੱਥੇ ਚੱਲਿਆ?
ਉਹ ਡੇਰੇ ਚੱਲੇ ਸੀ ਬਾਬੇ ਕੋਲ।
ਉਹ ਬਾਬੇ ਦੇ ਡੇਰੇ?
ਹਾਂ।
ਆ ਡੇਰਾ? ਉਹ ਤਾਂ ਬਾਬਾ ਫੜਿਆ ਗਿਆ।
ਹਾਂ,
ਹੈ?
ਫੜਿਆ ਗਿਆ?
ਉਹ ਤਾਂ ਚੋਰ ਬੰਦਾ ਸੀ, 5 ਸਾਲ ਹੋ ਗਿਆ ਸੀ ਪੁਲਿਸ ਨੂੰ ਉਹਨੂੰ ਭਾਲਦੇ ਨੂੰ। ਉਹ ਤਾਂ ਲੋਕਾਂ ਨੂੰ ਠੱਗਦਾ ਹੀ ਬੜਾ ਢੰਗ ਨਾਲ ਸੀ।
ਬੂ ਮੈਂ ਮਰ ਜਾ,
ਲੋਕਾਂ ਨੂੰ ਜਿਹਦੇ ਜਵਾਕ ਨਹੀਂ ਹੁੰਦਾ, ਉਹਨੂੰ ਫੈਂਟਰ ਮਾਰ ਦਿੰਦਾ ਸੀ, ਰੁਪਈਆ ਠੱਗ ਲੈਂਦਾ ਸੀ। ਬਹੁਤ ਠੱਗਾ ਲੋਕਾਂ ਨੇ, 5 ਸਾਲਾਂ ਤੋਂ ਫੜਿਆ। ਉਹ ਤਾਂ ਲਓ ਹੁਣ ਪੁਲਿਸ ਫਟੇ।
ਬੂ ਮੈਂ ਮਰ ਜਾ। ਉਹ ਤਾਂ ਸਾਡੀ ਨੂੰਹ ਨੂੰ ਵੀ ਕਹਿੰਦਾ ਸੀ ਵੀ ਡੇਰੇ 'ਚ ਲੈ ਕੇ ਆਓ।
ਉਹ ਤਾਈ।
ਬਚੋ ਬਚੋ।
ਸ਼ੁਕਰ ਆ ਬਾਈ, ਉਹਦਾ ਪਰਦਾ ਫਾਸ ਹੋ ਗਿਆ। ਅਸੀਂ ਤਾਂ ਉਹਨੂੰ ਬਾਬਾ ਸਮਝਦੇ ਸੀ, ਉਹ ਤਾਂ ਮੁਜਰਮ ਨਿਕਲਿਆ। ਦੇਖ ਲੈ ਬੇਬੇ।
ਉਹ ਤਾਂ ਸਾਡੀ ਨੂੰਹ ਨੂੰ ਵੀ ਕਹਿੰਦਾ ਸੀ ਡੇਰੇ 'ਚ ਲਿਆਉਣ ਨੂੰ।
ਉਹ ਬੇਬੇ, ਤੈਨੂੰ ਕਿੰਨੇ ਵਾਰੀ ਕਿਹਾ ਸੀ, ਤੂੰ ਕਿਹੜਾ ਮੰਨਦੀ ਆ? ਨਹੀਂ, ਬਾਬਾ ਕਰਨੀ ਵਾਲਾ, ਬਾਬਾ ਕਰਨੀ ਵਾਲਾ, ਸਵਾਹ ਕਰਨੀ ਵਾਲਾ। ਇਹ ਬੂਬਣੇ ਇਹੋ ਜਿਹੇ ਹੁੰਦੇ ਨੇ, ਇਹ ਲੋਕਾਂ ਨੂੰ ਨਾ ਭੇਜ ਭੂਜ ਕੇ ਇੱਕ ਦੂਜੇ ਦੇ ਘਰੇ ਪਤਾ ਲਾ ਲੈਂਦੇ ਨੇ, ਫਿਰ ਬਾਅਦ ਚ ਉਹਨਾਂ ਬਾਰੇ ਦੱਸੀ ਜਾਂਦੇ ਨੇਗੇ।
ਵੇ ਪੁੱਤ, ਮੈਨੂੰ ਕੀ ਪਤਾ ਸੀ।
ਚੱਲ ਹੁਣ ਤਾਂ ਪਤਾ ਲੱਗ ਗਿਆ, ਸ਼ੁਕਰ ਆ ਰੱਬਾ ਸਾਡੀ ਇੱਜ਼ਤ ਰਹਿ ਗਈ। ਉਦੋਂ ਪਹਿਲਾਂ ਕੁਝ ਹੋ ਜਾਂਦਾ ਨਾ, ਆਪਾਂ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਹੀ ਰਹਿੰਦਾ ਸੀ। ਬਾਈ, ਤੇਰਾ ਬਹੁਤ ਬਹੁਤ ਧੰਨਵਾਦ ਯਾਰ, ਤੂੰ ਸਾਨੂੰ ਦੱਸਿਆ।
ਪਤਾ ਸੀ।
ਬਾਈ, ਇੱਕ ਗੱਲ ਹੋਰ, ਕਿਸੇ ਕੋਲ ਗੱਲ ਨਾ ਕਰੀ ਵੀ ਅਸੀਂ ਡੇਰੇ ਜਾ ਰਹੇ ਸੀ।
ਨਹੀਂ ਨਹੀਂ
ਉਹ ਚਲੋ ਘਰੇ ਚਲੋ, ਹੁਣ ਖੜੇ ਕੀ ਦੇਖੀ ਜਾਂਦੇ ਹੋ? ਚਲੋ।
ਚਲ ਆਜੋ ਪੁੱਤ।
ਉਹ ਮੈਂ ਤੁਹਾਨੂੰ ਪਹਿਲਾਂ ਹੀ ਸਮਝਾਇਆ ਸੀ ਵੀ ਬਾਬਿਆਂ ਬੂਬਿਆਂ ਦਾ ਵੀ ਕੁਝ ਨਹੀਂ ਹੈਗਾ, ਪਰ ਤੁਹਾਨੂੰ ਮੇਰੀ ਇੱਕ ਨਹੀਂ ਮੰਨੀ, ਸਿਰ 'ਚ ਖੇਪ ਪਵਾ ਕੇ ਹਟੇ।
ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਭਾਈ।
ਮੈਂ ਵੀਰਪਾਲ ਦੀ ਰਿਪੋਰਟ ਲੈ ਕੇ ਆਈ ਸੀ ਬੇਬੇ ਜੀ।
ਰਿਪੋਰਟ ਕੀ ਆਇਆ ਪੁੱਤ ਰਿਪੋਰਟ 'ਚ?
ਬੇਬੇ, ਡਰਨ ਵਾਲੀ ਕੋਈ ਗੱਲ ਨਹੀਂ ਹੈ, ਵੀਰਪਾਲ ਬਿਲਕੁਲ ਠੀਕ ਹੈ, ਇਹ ਬੱਚਾ ਪੈਦਾ ਕਰ ਸਕਦੀ ਆ। ਬਟ ਇਹਨਾਂ ਦੇ ਹਸਬੰਡ ਬੱਚਾ ਪੈਦਾ ਕਰਨ ਦੇ ਕਾਬਿਲ ਨਹੀਂ।
ਦੇਖ ਲਿਆ, ਉਹ ਤੂੰ ਬਹੂ ਨੂੰ ਦੋਸ਼ ਦਿੰਦੀ ਰਹੀ, ਨੁਕਸ ਮੁੰਡੇ 'ਚ ਸੀ। ਚੱਲ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਬਥੇਰੇ ਇਲਾਜ ਚੱਲ ਰਹੇ ਨੇ, ਕਿਸੇ ਵਧੀਆ ਡਾਕਟਰ ਕੋਲੋਂ ਇਲਾਜ ਕਰਾ ਆਪਣਾ, ਸਭ ਠੀਕ ਹੋ ਜੂ।
ਕੀ ਸੋਚੀ ਜਾਂਦੇ ਹੋ ਖੜੇ?
ਮੈਂ ਸੋਚਦਾ ਸੀ, ਕਈ ਵਾਰੀ ਬੰਦਾ ਸੋਚਦਾ ਕੁਝ ਹੋਰ ਆ ਤੇ ਬਣ ਕੁਝ ਹੋਰ ਜਾਂਦਾ।
ਕੋਈ ਗੱਲ ਨਹੀਂ, ਨਾ ਤਾਂ ਇਹ 'ਚ ਤੁਹਾਡਾ ਕਸੂਰ ਹੈ ਤੇ ਨਾ ਮੇਰਾ।
ਉਹ ਤਾਂ ਗੱਲ ਤੇਰੀ ਠੀਕ ਆ, ਪਰ ਫਿਰ ਵੀ ਮੈਂ ਤੇਥੋਂ ਬਹੁਤ ਸ਼ਰਮਿੰਦਾ, ਮੈਂ ਤੇਰਾ ਗੁਨਾਹਗਾਰ ਹਾਂ, ਹੋ ਸਕੇ ਤਾਂ ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ।
ਹਾਂ, ਇਹ ਵੀ ਗੱਲ ਤੇਰੀ ਠੀਕ ਆ, ਤੇ ਤੇਰਾ ਬੜੱਪਣ ਆ ਜਿਹੜਾ ਤੂੰ ਮੈਨੂੰ ਹਜੇ ਵੀ ਆਪਣਾ ਸਮਝਦੀ ਹੈ।